ਅੱਜ ਦੇ ਦਿਨ ਦੀ ਜੇ ਮਹੱਤਤਾ ਵੇਖੀਏ, ਜਿੱਥੇ ਬਸੰਤ ਰਾਗ ਦੀ ਆਰੰਭਤਾ ਹੁੰਦੀ ਹੈ, ਬਸੰਤ ਰੁੱਤ ਦੀ ਆਰੰਭਤਾ ਹੁੰਦੀ ਹੈ, ਔਰ ਬਸੰਤ ਰੁੱਤ ਦੀ ਆਰੰਭਤਾ ਦੇ ਨਾਲ ਇਹਦੀ ਆਮਦ ਵਿੱਚ ਤੁਸੀਂ ਕਹੋਗੇ ਬਸੰਤ ਰਾਗ, ਜਿਨ੍ਹਾਂ ਨੂੰ ਥੋੜੀ ਬਹੁਤੀ ਸੋਝੀ ਏ ਰਾਗ ਕਿਰਿਆ ਬਾਰੇ, ਉਹ ਕਹਿਣਗੇ ਕਿ ਬਸੰਤ ਰਾਗ ਪਹਿਲਾਂ ਹੀ ਆਰੰਭ ਹੋ ਗਿਆ ਸੀ। ਅਸਲ ਵਿੱਚ ਰੁੱਤ ਜਿਹੜੀ ਬਸੰਤ ਹੈ, ਉਹ ਅੱਜ ਤੋਂ ਹੋਈ ਹੈ, 2 ਤਰੀਕ ਤੋਂ। ਆਪਣੀ ਪਿਛੋਕੜ ਧਰਤੀ ਤੋਂ ਵੀ 2 ਤਰੀਕ ਤੋਂ ਆਰੰਭ ਹੈ। ਬਸੰਤ ਰੁੱਤ ਆਰੰਭ ਹੁੰਦੀ ਹੈ, ਆਰੰਭਤਾ ਦੀ ਆਮਦ ਵਿੱਚ ਜਿਹੜੀ ਰਾਗ ਦੀ ਪ੍ਰਕਿਰਿਆ ਹੈ, ਇਹ ਲੋਹੜੀ ਤੋਂ ਆਰੰਭ ਹੋ ਜਾਂਦੀ ਹੈ। ਦਰਬਾਰ ਸਾਹਿਬ ਦੀ ਮਰਿਆਦਾ ਹੈ, ਉੱਥੋਂ ਦੇ ਰਾਗੀ ਜਦੋਂ ਕੀਰਤਨ ਕਰਦੇ ਨੇ ਇਲਾਹੀ ਬਾਣੀ ਦਾ, ਉਹ ਲੋਹੜੀ ਤੋਂ ਉਸ ਦੇ ਪਾਵਨ ਬਸੰਤ ਰਾਗ ਦੇ ਸ਼ਬਦਾਂ ਦੀ ਆਰੰਭਤਾ ਕਰ ਦਿੰਦੇ ਨੇ। ਔਰ ਇਹ ਸਮਾਪਤ ਕਦੋਂ ਹੁੰਦਾ? ਗੁਰਮਤਿ ਵਿੱਚ ਸਮਾਪਤੀ ਇਹਦੀ ਜਿਹੜੀ ਹੈ, ਹੋਰ ਧਰਮਾਂ ਵਿੱਚ ਸਮਾਪਤੀ ਅਗਲੇ ਦਿਨ ਹੋ ਜਾਂਦੀ ਹੈ, ਇਹ ਗੱਲ ਯਾਦ ਰੱਖਿਓ। ਪਰ ਗੁਰਮਤਿ ਵਿੱਚ ਜਿਹੜੀ ਇਹਦੀ ਸਮਾਪਤੀ ਹੈ, ਉਹ ਹੋਲੇ ਮਹੱਲੇ ਤੱਕ ਇਹ ਰਾਗ ਦੀ ਇਸੇ ਤਰ੍ਹਾਂ ਪ੍ਰਕਿਰਿਆ ਰਹਿੰਦੀ ਹੈ। ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਵਿੱਚ ਇਹ ਰਾਗ ਤੁਹਾਨੂੰ ਤਕਰੀਬਨ 1168 ਅੰਕ ਤੇ ਸੁਭਾਇਮਾਨ ਹੋਏਗਾ। ਗੁਰਬਾਣੀ ਵਿੱਚ 31 ਰਾਗ ਹੈ, 31 ਰਾਗਾਂ ਵਿੱਚੋਂ ਇਹ 25ਵਾਂ ਰਾਗ ਹੈ। ਔਰ ਜਦੋਂ ਆਰੰਭਤਾ ਹੋਈ, ਇਹਦੀ ਆਰੰਭਤਾ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹੈ। ਖੈਰ, ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਇਹ ਰਾਗ ਦੇ ਨਾਲ ਕੁਝ ਮਿਲਵਰਤਨ ਰਾਗ ਵੀ ਰਲਾਏ ਨੇ ਪਾਤਸ਼ਾਹ ਨੇ, ਉਹਨਾਂ ਨੂੰ ਗਾਣ ਦਾ ਇੱਕ ਵੱਖਰਾ ਸੁਭਾਅ ਹੈ। ਜਿਵੇਂ ਰਾਗ ਬਸੰਤ ਕੱਲਾ ਰਾਗ ਹੈ, ਪਰ ਪਾਤਸ਼ਾਹ ਨੇ ਇਹਦੇ ਵਿੱਚ ਹੋਰ ਵਾਧਾ ਕੀਤਾ, ਇਹਦੇ ਵਿੱਚ ਇੱਕ ਰਾਗ ਰਲਾਇਆ ਹੈ। ਜਿਹੜੇ ਰਾਗੀ ਰਾਗ ਦੀ ਸੋਝੀ ਰੱਖਦੇ ਉਹਨਾਂ ਨੂੰ ਪਤਾ ਹੈ, ਉਹਦੇ ਨਾਲ rag basantrut basant ਹੰਡੋਲ, ਪਾਤਸ਼ਾਹ ਜੀ ਦੇ ਨਾਲ ਹੰਡੋਲ ਰਲਾ ਕੇ ਇਹਨੂੰ ਮਿਕਸ ਰਾਗ ਬਣਾ ਦਿੱਤਾ। ਔਰ ਬਸੰਤ ਦੀ ਰੁੱਤ, ਬਸੰਤ ਦਾ ਦਿਨ, ਬਸੰਤ ਪੰਚਮੀ ਵਾਲਾ ਦਿਨ ਸਾਡੇ ਇਤਿਹਾਸ ਵਿੱਚ ਇੱਕ ਹੋਰ ਮਹੱਤਤਾ ਹੈ। ਜਿਵੇਂ ਪਿਛਲੇ ਦੀਵਾਨ ਵਿੱਚੋਂ ਆਰੰਭ ਕੀਤਾ ਸੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੀਲੇ ਦੇ ਸ਼ਾਹ ਸਵਾਰ, ਬਾਜਾਂ ਵਾਲੇ ਤਾਜਾਂ ਵਾਲੇ ਸਤਿਗੁਰੂ ਦਾ ਜਿਹੜਾ ਵਿਆਹ ਹੈ, ਉਹ ਬਸੰਤ ਪੰਚਮੀ ਵਾਲੇ ਦਿਨ ਹੋਇਆ।